ਲਿਆਂਦਾ ਤੁਹਾਨੂੰ ਪਹਿਲਾਂ ਇਹ ਦੱਸੋ।
ਖੋਲ ਮੇਰਾ ਭਰਾ ਬੂਹਾ।
ਸੱਦ ਕੇ ਕਿੰਨੇ ਲਿਆਂਦਾ ਮੈਨੂੰ ਦੱਸ।
ਆਪੇ ਆਏ ਆ।
ਆਪੇ ਆਏ ਅਸੀਂ।
ਆਪੇ ਨਹੀਂ ਆਏ, ਪਹਿਲਾਂ ਦੱਸੋ ਕਿੰਨੇ ਸੱਦ ਕੇ ਲਿਆਂਦਾ?
ਗੱਲ ਕੀ ਆ?
ਗੱਲ ਕੋਈ ਨਹੀਂ, ਗੱਲ ਘਰ ਦੀ ਆ, ਤੁਹਾਡੇ ਨਾਲ ਕੋਈ ਮਸਲਾ ਹੱਲ ਨਹੀਂ ਆ। ਐਵੇਂ ਤੁਹਾਡੇ ਅੱਗੇ ਤੁਸੀਂ ਜਾਓ ਘਰ ਨੂੰ, ਇਹ ਗੱਲ ਘਰ ਦੀ ਆ ਤੇ ਘਰ ਹੀ ਕਰਾਂਗੇ।
ਉਹ ਨਹੀਂ, ਕੀ ਤੰਗੀ ਪਰੇਸ਼ਾਨੀ ਕੀ ਆ?
ਪਰੇਸ਼ਾਨੀ ਮੈਨੂੰ ਹੋਊ ਕੋਈ।
ਜਿਹੜੀ ਹੈਗੀ ਦੱਸ, ਅਸੀਂ ਹੱਲ ਕਰਾ- ਹੱਲ ਕਰਾਉਨੇ ਅਸੀਂ।
ਹੱਲ ਨਾ ਮੈਂ ਨਹੀਂ ਕਰਾਉਂਦਾ, ਮੈਂ ਆਪੇ ਕਰ ਲੈਂਦਾ ਨਾਲ।
ਚੱਲ ਮੇਰਾ ਭਰਾ ਬੂਹਾ ਤੇ ਖੋਲ, ਕੋਈ ਗੱਲਬਾਤ ਕਰੀਏ।
ਬੂਹਾ ਖੁੱਲਾ ਹੀ ਆ, ਇੱਥੇ ਕਰੋ ਜੋ ਕਰਨੀ ਗੱਲ।
ਏਦਾਂ ਚੰਗੇ ਨਹੀਂ ਲੱਗੀਦਾ।
ਨਾ ਨਾ, ਇਹ ਇਹ ਇਹਨੂੰ ਵਿਗੜਿਆ ਬੜਾ, ਇਹਨੂੰ ਸੁਧਾਰਨਾ।
ਕੌਣ ਵਿਗੜਿਆ, ਕੌਣ ਆ?
ਚੱਲ ਸੁਧਾਰ ਗਿਆ, ਅਸੀਂ ਤੇਰੇ ਨਾਲ ਆ।
ਸੁਧਾਰ ਦੇਣੇ, ਅਸੀਂ ਤੇਰੇ ਨਾਲ ਆ। ਬੂਹਾ ਤੇ ਖੋਲ ਮੇਰਾ ਭਰਾ।
ਬੂਹਾ ਨਹੀਂ ਖੁੱਲਣਾ। ਬਾਹਰੋਂ ਕਿੰਨੇ ਮਾਰਿਆ ਸੀ?
ਨਹੀਂ ਮਾਰਿਆ ਬਾਹਰੋਂ ਕਿਸੇ ਨੇ ਵੀ।
ਮਾਰਿਆ ਸੀ, ਉਹਨਾਂ ਦਾ ਕੋਲ ਆ ਕੇ ਕਿੱਥੇ ਗਏ?
ਨਹੀਂ
ਭਾਈ ਮਾਰ ਦੇਣ ਭਾਈ ਜੋ ਨਹੀਂ ਮਾਰਨਾ। ਮੈਂ ਪਹਿਲਾਂ ਹੀ ਮਰਿਆ ਪਿਆ।
ਉਹ ਮਰਿਆ ਕੁਛ ਨਹੀਂ, ਸਾਰੇ
ਮੈਂ ਪਹਿਲਾਂ ਹੀ ਮਰਿਆ। ਕਿਉਂ ਕਰਨਾ ਮਾਰਦੇ, ਕੋਈ ਚੱਕਰ ਨਹੀਂ ਮੈਨੂੰ ਹੈਗਾ।
ਯਾਰ ਅਸੀਂ ਮਾਰਨਾ
ਜਿਉਣ ਦੀ ਜ਼ਿੰਦਗੀ ਮੇਰੀ ਖਤਮ ਹੈ, ਲਾਈਫ ਪੂਰੀ
ਉਹ ਤੂੰ ਭਰਾ ਵਾ ਸਾਡਾ, ਕਾਹਤੋਂ ਮਾਰਨਾ ਤੈਨੂੰ?
ਮੈਨੂੰ ਇੱਥੇ ਜਿਹੜੀ ਮਰਜ਼ੀ ਗਲੀ 'ਚ ਪੁੱਛ ਲੈਣ, ਦਸ ਸਾਲ ਹੋ ਚੱਲੇ ਮੈਨੂੰ ਅੰਦਰ, ਦਸ ਸਾਲ ਬਾਅਦ ਤੁਸੀਂ ਕੱਢਿਆ ਮੈਨੂੰ।
ਤਾਂ ਕੋਈ ਨਹੀਂ, ਹੁਣ ਯਾਦ ਹੋ ਗਿਆ।
ਭਾਵੇਂ ਤੁਸੀਂ ਮੈਨੂੰ ਮਾਰ ਦੋ, ਤੁਸੀਂ ਮਾਰਨਾ, ਜੋ ਮਰਜ਼ੀ ਕਰ ਦੋ।
ਹੁਣ ਯਾਦ ਹੋ ਗਿਆ ਨਾ, ਹੁਣ ਕੋਈ ਗੱਲ
ਜੋ ਮਰਜ਼ੀ ਕਰ ਦੋ।
ਯਾਦ ਹੋ ਗਿਆ ਨਾ।
ਆਜ਼ਾਦ ਮੈਂ ਕਾਹਦਾ ਹੋ ਗਿਆ?